ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਆਪਾਂ ਲੈ ਕੇ ਨਵੀਂ ਵੀਡੀਓ ਤੇ ਅੱਜ ਮੈਂ ਬਣਾਉਣੇ ਆ ਕਰੇਲੇ ਤੇ ਇਹਨਾਂ ਨੂੰ ਮੈਂ ਅਜੇ ਧੁੱਪੇ ਰੱਖਤਾ ਸੀ ਇੱਦਾਂ ਹੀ ਧੋ ਕੇ। ਮੈਂ ਕਿਹਾ ਚੱਲ ਸ਼ੀਸ਼ੇ ਰਾਹੀਂ ਧੁੱਪ ਆਊਗੀ, ਵੈਸੇ ਅੱਜ ਹੈ ਨਹੀਂ ਗੀ ਧੁੱਪ ਤੇ ਅੱਗੇ ਤਾਂ ਨਹੀਂ ਇਸ ਮੌਕੇ ਨੂੰ ਆ ਜਾਂਦੀ ਹੁੰਦੀ ਆ ਅੰਦਰ। ਅੱਜ ਬੱਦਲਵਾਲੀ ਜਿਹੀ ਕਰਕੇ ਦੋ ਦਿਨ ਹੋ ਗਏ ਮੀਂਹ ਪੈਂਦਾ ਕਰਕੇ ਤੇ ਧੁੱਪ ਘੱਟ ਆ। ਮਿਰਚਾਂ ਵੀ ਮੈਂ ਇੱਥੇ ਰੱਖਦੀ ਹੁੰਦੀ ਹਾਂ ਸੁਕਾਉਣ ਦੇ ਲਈ ਤੇ ਜਿੰਨੀਆਂ ਕੁ ਸੁੱਕ ਜਾਂਦੀਆਂ ਉਨੀਆਂ ਕੁ ਮੈਂ ਸਟੋਰ ਕਰੀ ਜਾਂਦੀ ਹਾਂ। ਹੁਣ ਮੈਂ ਕਰੇਲੇ ਕੇਰਾਂ ਰੱਖਤੇ ਸੀਗੇ ਤੇ ਹੁਣ ਮੈਂ ਚਲੋ ਇਹਨਾਂ ਨੂੰ ਧੋ ਕੇ ਧੋ ਕੇ ਧੋਤੇ ਤਾਂ ਹੋਏ ਆ ਬਸ, ਇਹਨਾਂ ਨੂੰ ਮੈਂ ਉੱਪਰੋਂ ਝੜੜ ਕੇ ਤੇ ਫੇਰ ਛਿੱਲ ਕੇ ਫਿਰ ਇਹਨਾਂ ਨੂੰ ਮੈਂ ਰੱਖਦੀ ਹਾਂ। ਹੁਣ ਮੈਂ ਇੱਦਾਂ ਹੀ ਪੋਲੋ ਬਣਾ ਕੇ ਰੱਖਤਾ ਵਾ ਤੇ ਇੱਧਰ ਪਾ ਲਈ ਬੂੰਦੀ ਤੇ ਇੱਧਰ ਧਰੀਆਂ ਸੇਵੀਆਂ। ਤੇ ਸਾਰੀ ਤਿਆਰੀ ਕਰਕੇ ਰੱਖ ਲਈ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਤੇ ਹਾਜ਼ਰ ਆਪਾਂ ਲੈ ਕੇ ਨਵੀਂ ਵੀਡੀਓ। ਮੈਂ ਠੀਕ ਠਾਕ I hope ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਹੈਗੀ ਆ ਮੇਰੀ ਛੁੱਟੀ ਤੇ ਅੱਜ ਆਉਣਾ ਮੇਰੀ ਫਰੈਂਡ ਨੇ ਘਰੇ, ਅੱਠ ਵੱਜਣ ਵਾਲੇ ਬਸ ਉਹ ਆਉਣ ਵਾਲੇ ਆ। ਤੇ ਹੁਣ ਮੈਂ ਸਾਰੀ ਤਿਆਰੀ ਕਰਕੇ ਹਟੀ ਸੀਗੀ, ਇਹ ਵੀ ਕੰਮ ਤੇ ਗਏ ਵੈਸੇ, ਇਹ ਵੀ ਆਉਣ ਵਾਲੇ ਅੱਠ ਕੁ ਵਜੇ ਨੂੰ ਇਹ ਵੀ ਆ ਜਾਣਗੇ। ਤੇ ਚਲੋ ਜੀ, ਮਿਲਦੇ ਹਾਂ ਫਿਰ ਆਪਾਂ ਉਹਨਾਂ ਦੇ ਆਇਆਂ ਤੋਂ ਤੁਹਾਨੂੰ। ਇੱਧਰ ਆਟਾ ਵੀ ਮੈਂ ਗੁੰਨ ਕੇ ਰੱਖ ਲਿਆ ਤੇ ਆਹ ਕਰੇਲੇ ਬਣਾਏ ਸੀ ਸੁਬਾਹ, ਉਹ ਪਏ ਆ ਤੇ ਚੌਲ ਮੈਂ ਕਿਹਾ ਸੀ ਉਦੋਂ ਹੀ ਬਣਾਵਾਂਗੇ। ਆਪਾਂ ਪਾਇਆ ਸੀਗਾ ਮਿਰਚਾਂ ਦਾ ਤੇ ਨਿੰਬੂ ਦਾ ਅਚਾਰ, ਇਹ ਵੀ ਤਕਰੀਬਨ ਤਿਆਰ ਹੀ ਆ।
Triple M.
ਉਹਨੂੰ ਭਾਈ ਦਾ ਸ਼ੁਰੂ ਕਰਾ ਲਓ ਨਾ, ਫਿਰ ਉਹ ਨਾ ਹੋ ਜਾਵੇ।
ਬੰਦ ਨਾ ਨਾ ਹੋਵੇ।
ਹੈਗਾ।
ਚਿੱਬੜਾਂ ਦੀ ਚਟਨੀ ਆ, ਮੈਂ ਘਰ ਦੀ ਦੂਜੀ ਲੈ ਗਈ। ਇਹ ਨਾ ਬਾਹਲੀ ਟੇਸਟੀ ਬਣਦੀ ਆ।
ਇਹ ਪਰ ਤੁਸੀਂ ਕੁੰਡਾ ਲਿਆਂਦਾ ਕਿੱਦਾਂ ਸੀਗਾ?
ਕੁੰਡਾ ਹੁਣ ਤਾਂ ਮੈਂ ਵੱਡਾ ਮੰਗਵਾਉਣਾ ਵਾ, ਤੇ ਇਹਦੇ ਵਿੱਚ ਨਾ ਮੈਂ ਲੈ ਕੇ ਇਹ ਡੂੰਘਾ ਘੱਟ ਆ ਹੁਣ ਤਾਂ।
ਡੈਚੀ ਚ?
ਹੁਣ ਤੂੰ ਵੇਖੀ, ਇਹਦੇ ਜਿਹੜੇ ਛਿੱਟੇ ਵਿੱਚ ਮਤਲਬ ਚੀਜ਼ ਬਾਹਰ ਡੁੱਲਦੀ ਆ। ਇਹ ਆਮ ਨਾ ਆਪਣੇ ਇੰਡੀਆ 'ਚ ਇਹ।
ਹਾਂ,
ਤੇ ਕੁੱਟੀ ਆ ਕਦੇ ਚਟਨੀ ਦੇ?
ਹੋਰ ਬਹੁਤ।
ਹਾਂ
ਮੇਰੇ ਪੇਕੇ, ਮੇਰੇ ਮੇਰੀ ਜਿਹੜੀ ਜਠਾਣੀ ਹੈ ਨਾ, ਉਹ ਪਤਾ ਕੀ ਕਰਦੀ ਹੈ? ਜਦ ਆਪਾਂ ਮਿਰਚਾਂ ਹਨਾ ਹਮੇਸ਼ਾ ਕੁੰਡੇ 'ਚ ਹੀ ਕੁੱਟ ਕੇ, ਹਮੇਸ਼ਾ ਹੀ।
ਹਾਂ, ਕੁੰਡੇ 'ਚ ਹੀ ਵਧੀਆ। ਇੱਕ ਇੱਕ ਵਧੀਆ ਬਣਦੀ।
ਹਾਂ, ਉਹਨੇ ਮਿਰਚਾਂ ਹਰੀਆਂ ਤੇ ਅਦਰਕ ਲਸਣ ਹੈ ਨਾ ਜਿਹੜਾ ਦਾਲ 'ਚ ਪਾਉਣਾ ਆ।
ਤੇ ਭਾਜੀ ਨੇ ਉਧਰ ਮੀਟ ਬਣਾਇਆ ਪਰਸੋਂ, ਤੇ ਸਾਰਾ ਬੱਕਰੇ ਦਾ ਮੀਟ ਬਣਾਇਆ ਇਹਨਾਂ ਨੇ, ਸਾਰਾ ਕੁੰਡੇ 'ਚ ਕੁੱਟ ਕੇ ਤੜਕਾ ਵਾ, ਤੇ ਕਹਿੰਦੇ ਇੰਨਾ ਵਧੀਆ ਟੇਸਟੀ ਬਣਿਆ।
ਹਾਂ
ਤੇ ਮੈਂ ਤਾਂ ਵੈਸੇ ਮੈਂ ਤਾਂ ਬਣਾ, ਹੁਣ ਮੈਂ ਸਿਆਲਾਂ 'ਚ ਜਿਹੜੇ ਪਾਉਣੇ ਆ ਸਾਗ 'ਚ ਮਿਰਚਾਂ ਮੁਰਚਾਂ, ਮੈਂ ਤਾਂ ਨਹੀਂ ਕਦੇ ਮੈਕਸੀ 'ਚ ਪਾਈਆਂ, ਕੁੰਡੇ 'ਚ ਕੁੱਟ ਕੇ ਲਸਣ ਅਦਰਕ ਸਾਰਾ।
ਤੇ ਹਾਂ, ਮੈਂ ਨਾ ਐਡੀ ਕੁ ਲਈ ਹੋਈ ਆ ਪੱਥਰ ਜਿਹੀ ਵਾਲੀ ਇੰਨੀ ਕੁ।
ਅੱਛਾ,
ਮੇਰੇ ਸਾਡੇ ਮੰਮੀ ਹੁੰਦੇ ਨਾ, ਉਹ ਹਮੇਸ਼ਾ ਉੱਚੀ ਕੁੱਟਦੇ ਆ ਅਦਰਕ ਲਸਣ।
ਉਹ 'ਚ ਕੁੱਟਦੇ ਆ। ਹਾਂ
ਹਾਂ, ਹੋ ਗਈ ਆ ਉਹਦਾ।
ਹਾਂ, ਬਸ ਉਹਨੇ 'ਚ ਕੱਢ ਲੈਨੇ, ਕੱਢ ਕੇ ਤੜਕ ਲੈਨੇ।
ਹੂੰ
ਸਹੀ ਹੈ, ਇਹ ਸਹੀ ਹੈ ਯਾਰ, ਕੋਈ ਉਹ ਦਿੱਕਤ ਵਾਲੀ ਗੱਲ ਨਹੀਂ ਕਿ ਮੇਰੇ ਹਿਸਾਬ ਨਾਲ ਤਾਂ ਜਿੰਨਾ ਚਿਰ ਚੱਲਦਾ ਸਹੀ,
ਨਹੀਂ ਨਹੀਂ, ਜਾਨੀ ਕਿ ਹਾਂ, ਆਈਫੋਨ
ਕਰੇਲੇ ਲਿਆਂਦੇ?
ਹੂੰ ਕਰੇਲੇ
ਫਿਊਚਰ ਚ। ਹਾਂ
ਇਨਵਾਈਟਡ
ਆਹ ਗਲਾਸ।
ਹਾਂ,
ਉਹਨੂੰ ਸਕਰੀਨ ਨੂੰ ਤਾਂ ਚੱਕਣਾ, ਇੱਥੇ ਆਣਾ ਕਨਫਰਮ ਟੂ ਫੋਟੋਗ੍ਰਾਫ।
ਮੈਂ ਨਾ ਪਤਾ ਨਹੀਂ ਯਾਰ ਕਿਸੇ ਦਾ ਵਲੌਗ ਦੇਖਦੀ ਹੁੰਦੀ, ਉਹਦੇ ਵਿੱਚ ਐਦਾਂ ਹੁੰਦੇ ਉਹਨਾਂ ਕੋਲ ਗਲਾਸ।
ਕਨਫਰਮ ਕਰਕੇ ਉਹਨੂੰ ਡਨ ਕਰ
ਗਲਾਸ।
ਥੱਲੇ ਥੱਲੇ ਆਟੋਮੈਟਿਕਲੀ ਆਣਾ
ਮੈਂ ਨਾ ਚੱਲ ਭੇਜੂੰਗੀ,
ਡਨ।
ਹਾਂ,
ਡਨ ਡਨ ਦਾ ਪਿੱਛੇ ਆਣਾ ਵੀ ਕਾਪੀ ਜਾਂ ਕਾਪੀ ਆ।
ਐ ਤਾਂ ਆਉਂਦੇ ਨੇ।
ਜਿਹੜਾ ਇਹਨਾਂ ਦਾ ਗੈਸਟ ਰੱਬ ਦਾ ਰੂਪ ਹੁੰਦਾ, ਉਹ ਹੈਡ ਹੁੰਦਾ।
ਨਾਲੇ ਚਟਨੀ ਟੇਸਟ ਕਰੋ ਆਹ ਜਿਹੜੀ ਦੀ ਬਣਾਈ,
ਚਿੱਬੜਾਂ ਵਾਲੀ ਚਟਨੀ ਆ ਭਾਜੀ ਨੂੰ ਤਾਂ ਜ਼ਰੂਰ ਖਾਓ।
ਨਾਲੇ ਮਿਰਚਾਂ ਦਾ ਅਚਾਰ ਦੀ ਦੇ ਹੱਥ ਦਾ ਦੇਖੋ ਤਾਇਆ। ਉਹਦਾ ਅਚਾਰ ਵਾਲਾ ਦਿਨ ਆਇਆ।
ਤੇ ਫਿਰ ਬਾਹਲੀ ਦੂਰ ਗੱਡੀ ਲਾਈ ਆ ਮਮਤਾ। ਅੱਛਾ, ਮੈਂ ਕਿਹਾ ਕਿਤੇ ਉਧਰਲੀ ਸਾਈਡ ਲਈ ਲੱਗ ਜਾਣ।
ਲੈਫਟ ਇਹ ਸਬਰਾਨੋ ਵਾਲੀ ਆ। ਅੱਛਾ, ਸਬਰਾਨੋ ਵਾਲੀ ਆ। ਹਾਂ, ਠੀਕ ਠੀਕ। ਬਸ ਅੱਗੇ ਰੋਤਾ ਤੋੜੀ ਰਾਈਟ ਹੋਈ ਜੀ, ਬਸ ਉਹਦਾ ਲੋਕੇਸ਼ਨ ਕਰਵਾਉਣੀ। ਚਲੋ ਠੀਕ ਹੈ ਭਾਬੀ, ਓਕੇ।
ਓਕੇ ਓਕੇ ਭਾਜੀ।
ਚੱਲ ਵੀ ਚੱਲੇ।
ਦੇਖੇ ਕਿੰਨੀ ਵਧੀਆ ਦੂਜਾ ਬਾਹਰ। ਆਪਾਂ ਤਾਂ ਸ਼ਾਮ ਨੂੰ ਕਦੇ ਨਿਕਲਦੇ ਨਹੀਂ, ਪਰ ਜੇ ਟਾਈਮ ਲੱਗੇ ਫੇਰ ਹੀ ਨਿਕਲੇ।
ਹੂੰ,
ਇੱਕ
ਉਹੀ ਤਾਂ ਹੈ। ਸ਼ਾਮ ਨੂੰ ਤੂੰ ਤਾਂ।